ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਦੋ ਤਿੰਨ ਪਸ਼ੂ ਤੁਹਾਨੂੰ ਦਿਖਾਵਾਂਗੇ, ਕੋਈ ਤੋਕੜ ਗੱਭਣਿਆ ਤੇ ਕੋਈ ਸੂਈਆਂ ਵਾ। ਬਾਕੀ ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਹੈ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਜਾਂਦੇ ਚੈੱਕ ਪਾਸ ਕਰਵਾਇਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਕਿਸੇ ਦੀ ਗਰੰਟੀ ਤੇ ਜਾਂ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਅੱਜ ਕਿੰਨੀਆਂ ਫਿਰ?
ਅੱਜ ਹਰਪ੍ਰੀਤ ਜੀ ਆਪਣੇ ਕੋਲ ਦੋ, ਇੱਕ ਆ ਸੱਜਰ ਸੂਈ ਆ ਜਰਸੀ ਗਾਂ ਦੇ, ਇੱਕ ਗੱਭਣ ਤੋਕੜ ਮੱਝ ਆਪਣੇ ਕੋਲ।
ਠੀਕ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਚਲੋ ਫਿਰ ਪਹਿਲਾਂ ਇਹੀ ਦਿਖਾ ਦਈਏ।
ਹਾਂਜੀ।
ਕਿੰਨੇ ਚਿਰ ਦੀ ਸੂਈ ਆ ਇਹ?
ਇਹ ਕੱਲ ਰਾਤ ਦੀ ਹਰਪ੍ਰੀਤ ਜੀ ਸੂਈ, ਮਗਰ ਵੱਛਾ ਜੇ, ਦੂਜਾ ਸੂਆ ਸੂਈ ਜੀ। ਆ ਟਾਈਮ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਜੀ।
ਮਤਲਬ ਕਿ ਅੱਜ ਤੀਸਰਾ ਦਿਨ ਆ ਗਏ ਇੱਕ ਸਾਲ, ਜਿਸ ਤਰ੍ਹਾਂ ਪਰਸੋਂ ਰਾਤ ਵਾਲੀ ਚ ਸੂਈ ਆ, ਮਤਲਬ ਤਿੰਨ ਕੁ ਦਿਨ ਹੋ ਗਏ ਆ ਸੂਈ ਨੂੰ।
ਹਾਂ, ਤੀਸਰਾ, ਅੱਜ ਤੀਸਰਾ ਦਿਨ ਹੈ ਹਰਪ੍ਰੀਤ ਜੀ। ਹਾਂ, ਪਰਸੋਂ ਰਾਤ ਆ ਤੀਜਾ ਦਿਨ ਹੋ ਗਿਆ ਹਰਪ੍ਰੀਤ ਜੀ ਸੂਈ ਨੂੰ, ਤੇ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਜੀ ਇਹਦੇ ਥੱਲੇ।
ਠੀਕ ਆ। ਅੱਛਾ, ਦੋ ਟਾਈਮ ਚਵਾ ਕੇ ਦੋਗੇ ਘਰੋਂ?
ਹਾਂਜੀ ਹਾਂਜੀ। ਦੋ ਦਵਾ ਤਿੰਨ ਡੰਗ ਚੋਲੇ ਹਰਪ੍ਰੀਤ ਘਰੋਂ ਕਰਕੇ ਖੜੇ।
ਇਹ ਆ ਵੀ ਚਵਾਈ ਕੋਈ ਤੁਹਾਡੇ ਘਰੋਂ ਕਰਕੇ ਖੜੇ।
ਹਰਪ੍ਰੀਤ ਜੀ, ਪਹਿਲੇ ਸੂਏ ਘਰ ਵਾਲਿਆਂ ਨੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ।
ਅੱਛਾ,
ਐਰ ਕੀ ਉਮੀਦ ਹੈਗੀ ਵੀ ਜਿਹੜੇ ਹਿਸਾਬ ਨਾਲ ਇਹ ਦੁੱਧ ਤੇ ਆਉਣ ਡਈ, ਇਹਦੇ ਇਹਨੂੰ ਵੀਹ ਕਿਲੋ ਦੁੱਧ ਪਾ ਜੂਗੀ। ਹਾਂ, ਪਿਓਰ ਜਰਸੀ ਹਰਪ੍ਰੀਤ ਜੀ,
ਤੋਰੋ ਹਾਂ ਫਿਰ ਇੱਕ। ਮਗਰ ਕੀ ਇਹਦੇ?
ਮਗਰ ਵੱਛਾ ਹਰਪ੍ਰੀਤ ਜੀ।
ਨਾ ਬੱਚਾ ਜੀ। ਬਾਕੀ ਸੂਈ ਸਵਾਈ ਆ, ਇਹ ਕਿਹੜੀ ਮੰਡੀ 'ਚ ਵੱਜੀ ਆ, ਦੋ ਟਾਈਮ ਇਹਦੀ ਚਵਾਈ ਹੋ ਜਾਣੀ ਹੈ। ਬਾਕੀ ਇੱਥੇ ਆਣ ਕੇ ਵੇਖੋ, ਬਾਕੀ ਜਿਸ ਤਰ੍ਹਾਂ ਦੀਆਂ ਜਰਸੀਆਂ ਹੁੰਦੀਆਂ ਉਸ ਤਰ੍ਹਾਂ ਦੀ ਜਰਸੀ ਹੈ ਇਹ ਵੀ, ਜਿੱਡੀਆਂ ਕੁ ਹੁੰਦੀਆਂ। ਬਾਕੀ ਇਹ ਆ ਵੀ ਉਸ ਤਰ੍ਹਾਂ ਚਲੋ ਬੇਲ ਚੰਗੀ ਹੈ ਇਹਦੀ, ਥੱਲਿਓਂ ਚੰਗੀ ਬਣੀ ਆ ਤਾਂ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਥਣ ਲੱਗਾ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਹੈਗੀ ਠੰਡੀ ਧੀਰੀ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਹੱਥ ਹੱਥ
ਅਜੇ ਕੁਛ ਉੱਨੀ ਇੱਕੀ ਭਲਾ ਵੀ ਹੈਗੀਆਂ ਹਵਾਨੇ ਤੇ,
ਭਲਾ ਵੀ ਹੈਗੀ ਠੰਡੀ ਧੀਰੀ ਹੈ। ਆਹ ਵੇਖੋ।
ਜਦੋਂ ਭਲਾ ਭੁਲਾ ਸਾਰੀਆਂ ਲੱਥ ਗਈਆਂ ਤੇ ਥਣ ਹੋਰ ਵਧੀਆ ਕੱਢ ਜਾਣਾ ਜੀ।
ਤੇ ਇਹਦਾ ਮੁੱਲ ਫਿਰ
ਮੁੱਲ ਜੀ ਹਰਪ੍ਰੀਤ ਜਿਹਦੇ ਹਿਸਾਬ ਨਾਲ ਇਹਦਾ ਬਾਜ਼ਾਰ ਹੈ ਜਰਸੀ ਗਾਂ ਦਾ, ਮੁੱਲ ਤੇ ਸੱਠ ਹਜ਼ਾਰ ਆ। ਅੱਗੋਂ ਤੁਸੀਂ ਲਾ ਲਓ ਕਿੰਨੇ ਦੇ ਦਈਏ।
ਕਰ ਦਿਓ ਆਪ ਹੀ।
ਆਪਾਂ ਜੱਸ ਨੂੰ ਜਿਹੜੀ ਵੀਹ ਕਰ ਦੇਣੀ, ਪੂਰੇ ਪਚਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ, ਸੌ ਕਿਲੋਮੀਟਰ ਤੱਕ ਹਰਪ੍ਰੀਤ ਜੀ।
ਸੌ ਕਿਲੋਮੀਟਰ ਤੱਕ। ਠੀਕ ਹੈ, ਬਾਕੀ ਕੋਈ ਫੋਨ ਲਾਊਗਾ ਤੇ ਮਾਨਤਾਨ ਕਰ ਦੋਗੇ।
ਆ ਮਾਰਦਾ ਥੋੜਾ ਬਹੁਤਾ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਹੁਣ ਮੱਝ ਵਿਖਾਉਣੀ ਜੇ?
ਹਾਂ, ਮੱਝ ਦਿਖਾ ਦਿਓ ਗੱਬਣ ਟੋਕਣੇ ਹਰਪ੍ਰੀਤ ਜੀ।
ਤੇ ਆ ਗਾਵਾਂ ਘਰੇ ਰੱਖੀਆਂ ਜੀ?
ਇਹ ਨਹੀਂ ਹਰਪ੍ਰੀਤ, ਕਿਆ ਉਹ ਘਰ ਰੱਖੀ ਦੇ ਇਹਦਾ ਨਾ ਥੋੜਾ ਥਣ ਜਿਹਾ ਥੋੜਾ ਖਰਾਬ ਜਿਹਾ ਹੋ ਗਿਆ ਸੀ ਤੇ ਇਲਾਜ ਲੂਜ ਡਏ ਆ ਕਰਾਉਣ।
ਅੱਛਾ ਅੱਛਾ
ਇਹਦੀ ਉਦਾਂ ਵੱਛੀ ਹੈ ਹਰਪ੍ਰੀਤ ਜੀ। ਹਾਂਜੀ, ਉਹ ਵੱਛੀ ਹੈ, ਹੈਗੀ ਵੇਚਣ ਨਹੀਂ ਹਰਪ੍ਰੀਤ ਜੀ।
ਅੱਛਾ, ਇਹਦੀ ਆ ਵੱਛੀ ਆ, ਹੈਗੀ ਵੇਚਣ ਲਈ ਆ ਉਤਰਾਂ ਵੀ। ਆਹ ਵੱਛੀ ਆ ਗਾਂ ਦੀ ਤੇ ਪਰ ਥਣ ਇਹਦਾ ਜਿਹੜਾ ਖਰਾਬ ਹੋ ਗਿਆ,
ਇਹਦਾ ਥਣ ਵੀ ਆ ਨਾ ਥੋੜਾ ਜਿਹਾ ਨਾ ਫ- ਪੈਰ ਜਿਹਾ ਆ ਗਿਆ ਮਗਰਲੇ ਥਣ 'ਚ ਤੇ ਇਲਾਜ ਦਾ ਡਹਿ ਕਰਾਉਣ ਡਾਕਟਰ ਤੇ ਆਂਦਾ ਸਹੀ ਹੋ ਜੀ, ਮੈਂ ਸੈੱਟ ਕਰਕੇ ਦਵਾਂ।
ਮਗਰਲਾ ਥਣ ਜਿਹੜਾ ਨਾ ਖਰਾਬ ਹੋ ਗਿਆ ਹੈ।
ਹਾਂ,
ਥੋੜਾ ਡਰਦੀ, ਸੱਟ ਲੱਗੀ ਆ ਥਣ ਤੇ, ਉਹ ਦੇਖ ਸਕਦੇ।
ਡਰਦੀ ਡਰਦੀ
ਤੇ ਕੀ ਉਤਰਾ ਧਾਰਾਂ ਨਿਕਲਦੀਆਂ ਉਹ ਚੋਂ ਕਿ ਨਹੀਂ?
ਨਹੀਂ, ਧਾਰਾਂ ਤੇ ਨਿਕਲਦੀਆਂ ਰੂਪੀ ਜੀ।
ਕਈ ਵਾਰੀ ਹੁੰਦਾ ਨਾ ਦਰਦ ਮਨਾਉਂਦੀ ਜਾਂ ਕਿੱਦਾਂ।
ਆ ਨਹੀਂ, ਦਰਦ ਹੀ ਮਨਾਉਂਦੀ, ਧਾਰਾਂ ਨਿਕਲਦੀਆਂ ਆ, ਤਾਂ ਕਰਕੇ ਫਿਰ ਅਸੀਂ ਆਖਿਆ ਜਦੋਂ ਸੈੱਟ ਹੋ ਜੂ ਫਿਰ ਉਦੋਂ ਆਪਾਂ ਦੇ ਦਾਂਗੇ।
ਅੱਛਾ ਅੱਛਾ,
ਹਾਂ, ਤੇ ਜੇ ਅਗੇ ਵੀਰ ਭਰਾ ਨੇ ਲੈਣੀ ਹੋਊ ਤੇ ਹੁਣ ਜਿਹੜੀ ਆਪਾਂ ਦੇ ਹੀ ਦੇਣੀ, ਆਪਾਂ ਪੂਰੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਤੇ ਦੁੱਧ?
ਦੁੱਧ ਇਹ ਟਾਈਮ ਬੋਲਾ ਹੀ ਆ ਵੀ ਪੰਜ ਛੇ ਕਿਲੋ ਜੀ, ਪਹਿਲਾ ਸੂਆ ਸੂਈ ਹੈ ਜੀ।
ਅੱਛਾ, ਠੀਕ ਆ, ਚਲੋ ਦਿਖਾਈ ਦੋ ਫਿਰ ਤੋਰ ਕੇ।
ਹਾਂ, ਤੋੜ ਕੇ ਦਿਖਾ ਦਿੰਦੇ ਜੀ। ਹਾਂ, ਡਰਦੀ ਹੈ ਜੀ।
ਡਰਦੀ ਆ ਥੋੜਾ ਕਿਉਂਕਿ ਉੱਥੋਂ ਉਹ ਮਗਰਲਾ ਥਣ ਆ ਜਿਹੜਾ।
ਆਹ ਮਗਰਲਾ ਥਣ ਹੈ।
ਬਾਕੀ ਉਤਰਾ ਇਹ ਆ ਵੀ ਸੂਈ ਸੱਜਰ ਆ, ਮਗਰ ਇਹਦੇ ਵੱਛੀ ਆ। ਬਾਕੀ ਜਿੰਨੇ ਵੀ ਖੜਨੀ ਆ ਆਪਣੀ ਸਮਝਣਾ, ਅਜੇ ਉਤਰਾ ਘਰੇ ਹੀ ਅਜੇ ਰੱਖੀ ਸੀ ਵੀਰ ਜੀ ਉਹਨਾਂ ਨੇ। ਜੇ ਕਿਸੇ ਨੂੰ ਚੰਗੀ ਲੱਗਦੀ ਆ ਤੇ ਕੋਈ ਫੋਨ ਕਰ ਲੇ, ਨਹੀਂ ਤੇ ਜੋ ਵੀ ਹੈਗਾ ਉਹ ਤੇ ਫਿਰ ਹੈਗਾ ਹੀ।
ਬਸ ਬਸ। ਹਰ ਵੀਹ ਵੀਰ ਜੀ ਲਈ ਤੇ ਤੀਹ ਹਜ਼ਾਰ ਦੀ ਸੀ।
ਅੱਛਾ,
ਤੇ ਉਹ ਤੁਹਾਨੂੰ ਪਤਾ ਜਿਹੜਾ ਫਾਲਟ ਪੈ ਗਿਆ, ਹੁਣ ਜਿਹੜੀ ਆਪਾਂ ਦੇ ਦੇਣੀ ਜੱਸ ਨੂੰ ਪੰਦਰਾਂ ਹਜ਼ਾਰ ਦੀ ਰੁਪਏ ਜੀ।
ਉਤਰਾ ਬਾਕੀ ਤਿੰਨ ਥਣ ਠੀਕ ਆ।
ਹਾਂ, ਬਾਕੀ ਤਿੰਨ ਥਾਂ ਤਿੰਨ ਥਾਂ ਠੀਕ ਹੈ ਤਾਂ ਰੁਪਏ ਜੀ ਹੈਗਾ ਜੋ ਕੁਝ ਇਹੋ ਕੁਝ ਹੋਈ।
ਅੱਛਾ,
ਪਤਾ ਕੀ ਗੱਲ ਆ, ਉੱਥੇ ਜਾ ਕੇ ਥੋੜਾ ਦਰਦ ਵੀ ਮਨਾਉਂਦੀ, ਲੱਤ ਵੀ ਮਾਰਦੀ ਆ, ਮੁੜ ਕੇ ਆਪਾਂ ਲਾਮਾ ਨਹੀਂ ਲੈਣਾ, ਤੁਹਾਨੂੰ ਪਤਾ।
ਹਾਂਜੀ ਹਾਂਜੀ ਹਾਂਜੀ,
ਹੁਣ ਮੰਨ ਲਾ ਵੀ ਤੀਹ ਹਜ਼ਾਰ ਦੀ ਲਿਆ ਕੇ ਪੰਦਰਾਂ ਹਜ਼ਾਰ ਦੀ ਦੇਣ ਡਏ, ਫਿਰ ਵੀ ਲਾਮਾ ਲਈਏ ਤੇ ਮਾੜੀ ਗੱਲ ਆ। ਤੇ ਹੈਗੀ ਤਾਜੀ ਉਹ, ਤਿੰਨਾਂ ਚੌਹਾਂ ਦਿਨਾਂ ਸੂਈ ਦਾ, ਮਗਰ ਵੱਛੀ ਏ।
ਠੀਕ ਹੈ,
ਜੇ ਕੋਈ ਵੱਛੀ ਤਿਆਰ ਕਰ ਲੂਗਾ, ਵੀਹ ਹਜ਼ਾਰ ਰੁਪਏ ਦੀ ਵੱਛੀ ਤਿਆਰ ਹੋ ਜਾਣੀ।
ਠੀਕ ਹੈ ਜੀ। ਆ ਦੂਸਰੇ ਪਾਸੇ ਤੋਂ ਥਣ ਦੇਖ ਸਕਦੇ, ਬਾਕੀ ਥਣ ਪ੍ਰੋਪਰ ਹੱਥ ਚ ਆਉਣ ਵਾਲਾ ਆ।
ਥਣ ਬੜੇ ਰੁਪਏ ਜੀ।
ਬਾਕੀ ਖੜਨੀ ਤੁਸੀਂ ਆਪਣੀ ਆਪ ਵੇਖ ਕੇ।
ਆਪਣੀ ਸਾਹਮਣੇ ਆਪਣੀ ਸੁਣ ਸੁਣ ਕੇ ਕਰ ਲੈ ਜੀ।
ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਤੋਕੜ ਗੱਭਣਾ ਰਵੀ ਜੀ, ਸਾਢੇ ਛੇ ਮਹੀਨੇ ਚੈੱਕ ਪਾਸ ਜੀ।
ਦੁੱਧ ਦਿੰਦੀ ਆ?
ਦੁੱਧ ਅੱਠੀ ਮੰਨ ਲਾ ਵੀ ਇਹ ਟਾਈਮ ਮਿਲਦੀ ਆ ਤੇ ਤਿੰਨ ਕੁ ਕਿਲੋ ਦੁੱਧ ਦਿੰਦੀ।
ਅੱਛਾ, ਥਣ ਥਣ ਪਾਸ ਕਰਾ ਦੂਗੀ ਕਿ?
ਹਾਂ, ਤਿੰਨ ਕਿਲੋ ਵਧੀਆ ਰਵੀ, ਚਾਹ ਦਾ ਸਰੀ ਜਾਂਦੀ ਹੈ।
ਚਲੋ ਫਿਰ ਤੋਰੋ ਇੱਕ ਵਾਰੀ। ਇੱਕੋ ਟਾਈਮ ਮਿਲਦੀ ਆ।
ਹਾਂ, ਇੱਕੋ ਟਾਈਮ ਮਿਲਦੀ।
ਬਾਕੀ ਤੋਕੜ ਗੱਭਣ ਪਸ਼ੂ ਜਾ ਕੇ ਆਪਣਾ ਚੈੱਕ ਜ਼ਰੂਰ ਕਰਵਾਇਆ ਕਰੋ।
ਤੇ ਹੱਥਾਂ ਨੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ ਥੋੜਾ ਡਰਦੇ ਆਹ ਦੇਖ ਸਕਦੇ ਜੀ।
ਹਾਂ,
ਬਾਕੀ ਮਿਲਕ ਵੀ ਦੇਖ ਸਕਦੇ। ਉਸ ਤਰ੍ਹਾਂ ਥਣ ਥੁਣ ਪੂਰੇ ਜੀ।
ਥਣ ਥੁਣ ਹਰ ਵੀ ਗਾਰੰਟੀ ਆ।
ਅੱਛਾ
ਤੇ ਸੱਜਰ ਵੀ ਜੀ ਤੇਰਾਂ ਚੌਦਾਂ ਕਿਲੋ ਘਰ ਵਾਲਿਆਂ ਦੇ ਵੀ ਦੁੱਧ ਦਿੰਦੀ ਰਹੀ ਆ।
ਅੱਛਾ
ਸਾਢੇ ਛੇ ਮਹੀਨੇ ਦੀ ਚੈੱਕ ਪਾਸ ਜੇ, ਭਾਵੇਂ ਉੱਤਰਦਿਆਂ ਸਾਰੀ ਕੋਈ ਆਪਣੀ ਕਰਾ ਲੇ।
ਅੱਛਾ। ਕਿੰਨੇ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ?
ਪੰਜਾਂ ਦਿਨਾਂ ਦੀ ਗਾਰੰਟੀ ਹੋ ਹਰਵੀਰ ਜੀ, ਉਦਾਂ ਆਪਣੀ ਗਾਰੰਟੀ ਹਰਵੀਰ ਜੀ।
ਅੱਛਾ, ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਹਰਵੀਰ ਜੀ ਤੁਹਾਨੂੰ ਪਤਾ ਜਿੱਦਾਂ ਤੋਕੜ ਮੱਝੇ ਬਾਜ਼ਾਰ ਤੇ ਇਹਦਾ ਬੜਾ ਤੇਜ਼ ਆ, ਵੇਚਣ ਨੂੰ ਆਪਾਂ ਪੈਂਹਠ ਦੀ ਵੇਚ ਸਕਦੇ ਹਾਂ।
ਹਾਂਜੀ,
ਆਪਾਂ ਜਿਹੜੀ ਦੇ ਦੇਣੀ ਪੂਰੇ ਪਚਵੰਜਾ ਹਜ਼ਾਰ ਚ ਪਹੁੰਚ ਕਰਾਂਗੇ, ਸੌ ਕਿਲੋਮੀਟਰ ਤੱਕ ਕਰ ਦਾਂਗੇ ਹਰਵੀਰ ਜੀ।
ਪਚਵੰਜਾ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ ਹਰਵੀਰ ਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹੋਰ ਵੀ ਬੇਨਤੀ, ਉਹ ਸੂਈਆਂ ਸੂਈਆਂ ਇਹ ਚੈੱਕ ਪਾਸ ਆਪਣੀ ਕਰਾ ਕੇ ਤੇ ਤਸੱਲੀ ਕਰਕੇ ਬਸ ਬਸ ਬਸ।
ਤਸੱਲੀ ਕਰਕੇ ਖੜੋ ਨਾ, ਜੋ ਵੀ ਆ ਇੱਥੋਂ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤੇ ਬਾਕੀ ਸਾਡੀ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।